ਹੋਰ ਜੀ ਵੀ ਸਾਰੇ ਭਰਾ ਕਿਵੇਂ ਠੀਕ ਠਾਕ? ਤੇ ਵੀਡੀਓ ਪਾਉਂਦੇ ਆ ਜੀ, ਅੱਜ ਫਾਰਮ ਤੇ ਆਏ ਆ ਸਪਰੇਅ ਕਰਨ ਆਪਾਂ, ਤੇ ਪਾਈਪ ਖਿੱਚੀ ਜਾਂਦੇ ਆ ਵੱਡੇ ਢੋਲ ਨਾਲ। ਤੁਹਾਨੂੰ ਪਤਾ ਆਪਾਂ ਸਪਰੇਅ ਕਰਦੇ ਹੁੰਦੇ ਆ ਕਈ ਵਾਰ। ਪਾਈਪ ਲਿਆਂਦੀ ਖਿੱਚ ਕੇ ਤੇ ਪਾਈਪਾਂ ਜਿਹੜਾ ਐਚ ਟੂ ਓ ਟੂ ਆਪਾਂ ਪਾਤਾ ਗਾ, ਓਕੇ ਰਿਪੋਰਟ ਕੰਮ ਆ ਜਮਾ। ਸਪਰੇਅ ਕਰਦੇ ਆ, ਦੇਖਦੇ ਆ ਕੀ ਕੀ ਪਾਉਂਦੇ ਆ ਸਪਰੇਅ, ਸਾਰਾ ਤੁਹਾਨੂੰ ਦਿਖਾਉਂਦੇ ਆ ਕੱਲਾ ਕੱਲਾ। ਫਾਰਮੋਲਿਨ ਦੀ ਸਪਰੇਅ ਆ, ਤਿੰਨ ਚਾਰ ਚੀਜ਼ਾਂ ਜਿਹੜੀਆਂ ਵਿੱਚ ਹੋਰ ਪਾਵਾਂਗੇ ਆਪਾਂ, ਤੇ ਜਿਹੜੀਆਂ ਇੱਕ ਦੋ ਸਪਰੇਹਾਂ ਆਪਾਂ ਪਹਿਲਾਂ ਕਰਤੀਆਂ ਫਾਰਮ ਤੇ। ਔਰ ਖੜਿਆਲੀ ਸਾਰੀ ਪੈਪ, ਢੋਲ ਖੜਾ ਆਪਣਾ ਬਾਹਰੇ, ਤੇ ਪੜਦਾ ਪੜਦਾ ਇਹ ਛੱਡਤਾ ਆਪਾਂ। ਆ ਗਈ ਗੈਸ ਵਗੈਰਾ ਵੀ ਬਾਹਰ ਨਿਕਲੇ, ਬਸ ਆ ਗਈ। ਲਓ ਜੀ, ਫਸਾਤੀ ਸਾਰੀ ਪੈਪ ਫਾਰਮ 'ਚ। ਸਪਰੇਅ ਕਰਦੇ ਆ। ਇਹ ਇੱਕ ਸ਼ੈੱਡ ਜਿਹੜਾ ਆਪਣਾ ਪਹਿਲਾਂ ਵਿਹਲਾ ਹੋਇਆ ਸੀਗਾ, ਇਹਦੀ ਆਪਾਂ ਸਾਫ ਸਫਾਈ ਚੰਗੀ ਤਰ੍ਹਾਂ ਕਰਤੀ ਤੇ ਕਲੀ ਕੁਲੀ ਮਾਰਾਂਗੇ ਫਾਰਮ 'ਚ। ਤੇ ਹੁਣ ਕਰਦੇ ਆ ਸਪਰੇਅ ਆਪਾਂ। ਪਹਿਲਾਂ ਇਹਤੇ ਆਪਾਂ ਦੋ ਸਪਰੇਹਾਂ ਕਰਤੀਆਂ, ਇੱਕ ਕਲੋਰੋ ਪੰਜ ਸੌ ਪੰਜ ਜਿਹੜੀ ਕਿ ਆਹ ਕੀੜੇ ਮਕੌੜੇ ਜਿਹੜੇ ਪਏ ਨੇ ਮਾਰੇ, ਉਹ ਨਹੀਂ ਮਾਰੇ ਨੇ, ਤੇ ਦੂਸਰੀ ਕਰੀ ਆਪਾਂ ਜਿਹੜੀ ਤੇ ਵੀਡੀਓ ਬਣਾ ਕੇ ਰੱਖ ਦਿੰਦੇ ਆ ਫੁੱਲ।
ਹੁਣ ਕਿੱਥੇ ਗਿਆ?
ਆਹ ਢੱਕਣ
ਇਹਦਾ ਮਗਰ ਆਏ ਸੀਸੀ ਕਿੱਥੇ?
ਕਿਹੜੀ ਸੀ ਸੀ ਆਹ ਦਿਖਾ ਪਾਤੀ।
ਇਹਦੇ ਵਿੱਚ ਪਾਉਣਾ ਮੈਂ ਇਹਦੇ ਬਣਾ ਲਾ, ਹਾਂ, ਇਹਦੇ ਚ ਪਾਤੀ ਦਵਾਈ।
ਆ ਕਰਤਾ ਵਿਹਲਾ, ਪੌੜੀ ਵੀ ਥੱਲੇ ਰਹਿ ਗਈ ਆਪਣੀ, ਝੱਗੋ ਝੱਗ ਹੋ ਰਿਹਾ ਕੰਮ।
ਪੌੜੀ ਫੁੱਟ ਗਈ ਇਹ।
ਹੂੰ ਦਵਾਈ ਪਾਤੀ ਜੀ ਆਪਾਂ ਉਹਦੇ ਵਾਲੀ। ਆਹ ਢੱਕਣਾ
ਚੱਲ ਯਾਰ, ਇਹਦਾ ਮਗਰਲਾ
ਇਹਦਾ ਹੀ ਕੁਛ
ਇਹ ਕਿਹੜਾ ਲਾਈਟ ਆ ਰਹੀ ਹੈ? ਇਹ ਕਿਹੜਾ ਲਾਈਟ ਆ ਰਹੀ ਹੈ ਅੱਜ?
ਉਹ ਲੜਦਾ ਹੀ ਰਹੇ।
ਮੈਂ ਤੇ ਤਾਂ ਹੀ ਕਹਿੰਦਾ
ਨਾ।
ਇਹ ਚੱਲਦਾ ਹੀ ਨਹੀਂ ਤੁਹਾਡਾ ਡਿਪਾਰਟਮੈਂਟ।
ਕੱਲਾ ਵੀ ਨਹੀਂ ਚੱਲਦਾ।
ਖੜਾ ਢੋਲ ਵੀਹ ਨੌ ਸੌ ਚਾਰ ਇਹ ਪਾਵਾਂਗੇ ਜੀ ਇੱਕ ਤਾਂ ਆਈਟਮ ਇਹ 'ਚ ਆਪਾਂ। ਪਾਣੀ ਬਾਹਰ ਰੱਖਿਆ ਢੋਲ 'ਚ, ਪਾਇਆ ਨਹੀਂ ਪਾਣੀ ਦਾ। ਤੇ ਫਾਰਮੋਲੀਆਂ ਇਹ ਆ ਗਈ ਢੋਲੀ, ਤੇ ਇੱਕ ਆ ਗਿਆ ਡੀਜ਼ਲ, ਇਹ ਡੀਜ਼ਲ ਆ ਗਿਆ ਜੀ। ਇਹ ਜਿਹੜੀਆਂ ਤਿੰਨ ਚਾਰ ਚੀਜ਼ਾਂ ਦਾ ਆਪਾਂ ਮਿਕਸਰ ਕਰਕੇ ਸਪਰੇਅ ਕਰਦੇ ਹਾਂ ਫਾਰਮ ਤੇ, ਤਾਂ ਕਿ ਵਧੀਆ ਤਰੀਕੇ ਨਾਲ ਜਿਹੜਾ ਵਾਇਰਸ ਵਗੈਰਾ ਸਾਰਾ ਮਰ ਜੇ ਉਹ।
ਲਓ ਜੀ, ਲਾਗੇ ਟੈਂਕੀ 'ਚ ਪਾਣੀ ਪਾਉਣ ਜਾਲੀਆਂ ਜੂਲੀਆਂ ਕਰੀਆਂ ਪਈਆਂ ਨੇ ਰੰਗ। ਬਾਕੀ ਕਲੀ ਵਗੈਰਾ ਆਪਾਂ ਕਰਦੇ ਆ ਜਿਹੜੀ ਕਰਨੀ ਹੁੰਦੀ ਆ। ਢੋਲ 'ਚ ਪਾਣੀ ਪਾਈ ਜਾਂਦੇ ਆ ਹੁਣ ਆਪਾਂ। ਦੇਖੋ ਭਰੀ ਜਾਂਦੇ ਆ ਢੋਲ ਮੁੰਡੇ।
ਦਵਾਈ ਪਰੇ ਸਹੀ ਵਾਲੇ ਫਾਰਮ ਵਾਲੇ।
ਆ ਸਰੇਸ ਵਰਗੇ ਖੜੇ ਨੇ ਜੀ। ਹੈਲੋ ਕਰ, ਐਂ ਕਰ ਹੈਲੋ। ਉਹ ਪਾਈਪ ਨਿਕਲ ਗਈ।
ਦੇ
ਇੱਥੇ ਕਿੱਥੇ ਜ਼ਿਕਰ ਕਰਦੇ ਹੋ ਯਾਰ, ਉਧਰ ਢੋਲਾਂਗੇ ਲਿਜਾ ਕੇ ਗਾਹਾਂ ਗਾਹਾਂ ਕਰ ਲਿਓ, ਫੇਰ ਢੋ ਲਿਓ।
ਦੇ ਦੇ ਯਾਰ, ਪਾਣੀ ਪੂਰਾ ਉੱਥੇ ਖੜਾ ਕੇ ਮਾਰ ਲਾਂਗੇ, ਇੱਧਰ ਮਾਰ ਲਾਂਗੇ।
ਤੋ ਬਾਈ ਸਰੇਸ ਢੋਲ ਤੋਂ
ਮਾੜਾ ਬੱਲਾ ਵੱਡਾ ਨਾ ਵੀ ਗੰਦ
ਵੀਹ ਨੌ ਸੌ ਚਾਰ ਸਾਰੀ ਬਾਜੀ ਦਾ
ਮੁੰਡੇ ਤੇ ਸਾਡਾ ਅੱਛਾ ਗੱਲ ਬਾਬਾ ਤੇ
ਇਹ ਭੈਣ ਚੋ ਮੁੱਕਦਾ ਤਾਂ ਹੈ ਯਾਰ, ਇਹ ਵਧੀਆ ਭੈਣ ਤੇ ਨਾ ਸਾਨੂੰ।
ਉਹ ਥੋੜਾ ਜਿਹਾ ਪਾੜ ਲੈਣਾ ਯਾਰ, ਮਾੜਾ ਜਿਹਾ
ਚੜ ਦੇ।
ਹੂੰ ਉਹ ਛੋਟੇ ਟੈਂਕੀ ਚ ਪਾਣੀ ਪਾ ਦੇ ਨਾ,
ਉਹ ਡੀਜ਼ਲ ਚੱਕ ਲਿਓ।
ਛੋਟੇ ਟੈਂਕੀ ਚ ਪਾਣੀ ਪਾ, ਛੋਟੀ ਛੋਟੀ ਤੇ ਆਪਣਾ ਹੀ ਢੋਲਾ ਡੀਜ਼ਲ ਵਾਲਾ ਦੇ ਨਾਲੇ।
ਆ ਫੜਾਇਓ ਡੀਜ਼ਲ ਦਾ ਢੋਲਾ।
ਉਹ ਆਹੀ ਕਰਾ ਯਾਰ ਪਹਿਲਾਂ ਯਾਰ, ਉਹ ਲਾ ਦਿਆ।
ਫੋਰਮੋਲੀਨ
ਆ ਕੰਮ ਕਰਾ ਓਏ।
ਡੀਜ਼ਲ ਆ ਗਿਆ ਜੀ, ਡੀਜ਼ਲ ਵੀ ਪਾ ਦਈਏ ਵਿੱਚ।
ਬੰਦ।
ਇਹ ਤਾਂ
ਤਿੰਨ ਆਈਟਮਾਂ ਪੈ ਗਈਆਂ ਜੀ ਆਪਣੀਆਂ ਚ। ਲਓ ਜੀ, ਚੱਲ ਪਿਆ ਸਪਰੇਅ ਦਾ ਕੰਮ, ਮਾਰੀ ਜਾਂਦਾ ਸਰੇ ਸਪਰੇਅ। ਲੱਗ ਹੀ ਗੈਸ ਬੰਨ। ਸਰੀਰ ਦਿਖਾ ਦੀ ਮਾੜਾ ਜਿਹਾ ਹੈਂ ਪੂਰਾ। ਉਹ ਪੜਦੇ ਪੜਦਿਆਂ ਦੇ ਮਾਰ। ਬੰਦੇ ਨੂੰ ਚੜ ਗਈ ਸਪਰੇਅ। ਪੈਪ ਨੂੰ ਫੇਰ ਵੀ ਨਹੀਂ ਫੜਾਉਂਦਾ, ਇਹ ਕਹਿੰਦਾ ਮੈਂ ਹੀ ਮਾਰੂ। ਪੜਦਿਆਂ ਪੜਦਿਆਂ ਦੇ ਮਾਰ ਗਾ ਸਮਾਰ ਕੇ, ਤੇਜ਼ੀ ਨਾਲ ਨਾ ਜਾ।
ਐਂ ਕਰਦੇ ਆਂ ਜੀ ਸਪਰੇਅ ਅਸੀਂ। ਲੱਗੀ ਗੈਸ ਬਣਨ।
ਕਟਾਈ ਨਾਲ ਮਾਰੀ ਚਲੋ, ਕਟਾਈ ਨਾਲ।
ਕੋਈ ਨਾ, ਬਹੁਤ ਪਿਆ ਪਾਣੀ ਆਪਣੇ ਕੋਲ, ਹੌਲੀ ਹੌਲੀ ਆ।
ਅੜਦੀ ਹੈ ਦਿੱਕਤ ਆਉਣ ਲੱਗੀ ਮੈਨੂੰ, ਬਦਲ ਲੱਗ ਗਿਆ,
ਹੈਂ,
ਬਦਲ ਲੱਗ ਗਿਆ ਨਾ ਬੰਦਾ।
ਪਾਈਪ ਖੈਂਚੋ ਕਹਿੰਦਾ, ਢੋਲ ਚੱਲੀ ਜਾਂਦਾ ਜੀ।
ਇਕੱਠੀ ਕਰਦੇ ਆ। ਕਿੰਨਾ ਕੁ ਪਾਣੀ ਰਹਿ ਗਿਆ? ਬਾਹਰ ਕੇ ਮਾਰਾਂਗੇ ਪਾਣੀ। ਰੇਟ ਵਾਲ ਖੋਲ ਉਧਰ।
ਪਾ ਦਿਓ ਜੀ ਪਾਣੀ ਹੋਰ, ਪਾਉਣਾ ਪੈ ਰਿਹਾ ਟੈਂਕੀ 'ਚ ਪਾਣੀ। ਮਾਰੀ ਜਾਂਦਾ ਸਪਰੇ, ਸਪਰੇ ਮਾਰੀ ਜਾਂਦਾ ਦੇਖੋ। ਗੇਟ ਵਾਲ ਖੋਲੋ, ਗੇਟ ਵਾਲ। ਪਾਣੀ ਹੋਰ ਪਾਉਣੇ ਆ ਜੀ, ਥੋੜਾ ਜਿਹਾ ਢੋਲ 'ਚ ਪਾਣੀ ਘਟ ਗਿਆ, ਸੌ ਲੀਟਰ ਪਾਣੀ ਜਿਹੜਾ ਆਪਣਾ ਅੰਦਰ ਅੰਦਰ ਲੱਗ ਗਿਆ। ਤੇ ਬਾਹਰਲੀ ਸਾਈਡ ਜਿਹੜਾ ਹੁਣ ਆਪਾਂ ਕਰਨੀ ਆ ਸਪਰੇ, ਪਰਦਿਆਂ ਦੇ ਬਾਹਰ ਬੂਰ ਵੀ ਮਾਰਾਂਗੇ, ਪਰਦੇ ਧੋ ਦਾਂਗੇ ਵਧੀਆ ਤਰੀਕੇ ਨਾਲ। ਲੱਗੀ ਪਈ ਆ ਗੈਂਗ ਸਪਰੇ ਕਰਨ।
ਅੱਜ ਨਹੀਂ ਐਡਾ ਬ੍ਰੇਕ ਹੈਗਾ। ਅੱਜ ਪੜ ਗਈ ਨਾ, ਲੱਗਿਆ ਪਤਾ ਹੁਣ।
ਓਹੋ, ਦੇਖੋ ਜੀ ਬਾਹਰਲੀ ਸਾਈਡ ਸਪਰੇ ਹੋਈ ਜਾਂਦੀ ਆ, ਬਾਹਰਲੀ ਸਾਈਡ ਜਾਈ ਜਾਂਦੀ ਆ ਜੀ ਪਾਈਪ। ਵੇਖੋ ਪੌਦੇ ਪੂਦੇ ਆਪਣੇ ਹੋ ਰਹੇ ਨੇ ਪੂਰੇ ਘੈਂਟ। ਚਲ ਪਾਈਪ ਆਉਣ ਦੇ, ਤਾਂ ਖਿੱਚਾ। ਪਾਈਪ ਜਾਈ ਜਾਂਦੀ ਆ ਜੀ, ਮਾਰੀ ਜਾਂਦਾ ਬੰਦਾ ਸਪਰੇ ਬਾਹਰਲੀ ਸਾਈਡ। ਪਰਦੇ ਪੁਰਦੇ ਪੂਰੇ ਘੈਂਟ ਤਰੀਕੇ ਨਾਲ ਧੋ ਦਾਂਗੇ ਆਪਾਂ। ਆ ਮ ਖਿੱਚੋ ਵਾਪਸ। ਉਹ ਮਗਰ ਕੀ ਆ, ਅੱਖਾਂ ਮੱਚ ਗਈਆਂ। ਉਹ ਦੇਖੋ ਜੀ ਬੰਦੇ ਦੀ ਸਪਰੇ ਚੜ ਗਈ, ਆਉਂਦਾ ਭੱਜਿਆ ਬੰਦਾ। ਬਾਦਲ ਨੂੰ ਕਿਹਾ ਸੀ, ਬਦਲਿਆ ਨਹੀਂ ਨੇ ਪਰ ਹੁਣ ਬਦਲ ਗਿਆ ਜੀ ਬੰਦਾ।
ਵਾਹ ਕਰ ਚਲੇ ਭਾਈ।
ਕੀ ਹੋ ਗਿਆ, ਸਪਰੇ ਚੜ ਗਈ?
ਉਹ ਗੁੰਡੇ ਚ ਵਗ ਜਾ, ਗੁੰਡੇ ਚ।
ਸਪਰੇ ਦਾ ਹੋਈ ਜਾਂਦਾ ਜੀ ਕੰਮ, ਕਰਕੇ ਸਪਰੇ ਸ਼ੁਰੂ।
ਲਓ ਜੀ, ਪੱਖਿਆਂ ਦਾ ਕੰਮ ਵੀ ਨਿਬੜੀਆਂ ਦਾ, ਨਾਲ ਦੀ ਨਾਲ ਪੱਖੇ ਧੋਈ ਜਾਂਦੇ।
ਆ ਲਾ ਲਾ।
ਉਹ ਰਹਿ ਗਿਆ ਇੱਕ। ਪੱਖੇ ਵੀ ਧੋਤੇ ਨਾਲ ਦੀ ਨਾਲ, ਨਿਬੜੀਆਂ ਦਾ ਕੰਮ ਪੱਖਿਆਂ ਦਾ ਵੀ।
ਅਰੇ ਕਿੰਨਾ ਲਾ।
ਚੱਲ।
ਲਾ।